ਨੇ, ਪਰ ਅਸੀਂ ਤੇ ਸੁਣਿਆ ਕਿ ਕਾਗਜ਼ ਭਰਨ ਦੀਆਂ ਲੜਾਈਆਂ ਤੇ ਬਹੁਤ ਦੇਰ ਤੱਕ ਚੱਲਦੀਆਂ ਰਹੀਆਂ ਨੇ।
ਹਾਂਜੀ, ਕਾਗਜ਼ਾਂ ਤੇ ਆਉਨੇ ਆ ਆਪਾਂ।
ਜੀ, ਤੇ ਕਾਗਜ਼ਾਂ ਤੇ ਮੁਸੀਬਤ ਇਹ ਵੀ ਆ ਗਈ ਹੈ ਕਿ ਕਾਗਜ਼ਾਂ ਦੀਆਂ ਫਾਈਲਾਂ ਵੀ ਲੁਕੋ ਲੁਕੋ ਕੇ ਲੈ ਕੇ ਜਾਣੀਆਂ ਪੈ ਰਹੀਆਂ ਨੇ, ਐਸੇ ਹਾਲਾਤ ਬਣੇ ਪਏ ਨੇ।
ਅੱਛਾ ਜੀ, ਗੱਲ ਇਹ ਆ ਸੁਖਮ ਸਾਹਿਬ ਬਈ ਮੈਂ ਨਾ ਹੁਣੇ ਦੇਖ ਰਿਹਾ ਸੀਗਾ ਇੱਕ ਵੀਡੀਓ ਆ, ਹੁਣੇ ਤੁਹਾਡੇ ਨਾਲ ਜੁੜਨ ਤੋਂ ਪਹਿਲਾਂ ਇਹ ਵੀਡੀਓ ਆਇਆ ਹੈ।
ਜੀ।
ਜਿਹੜੇ ਬੈਂਸ ਨੇ, ਇੱਕ HS Bhullar ਤੇ ਇੱਕ HS Bains, ਇਹ ਮੰਤਰੀ ਨੇ। ਕੱਲ ਆਪਾਂ ਦੋ ਮੰਤਰੀਆਂ ਦਾ ਜ਼ਿਕਰ ਕੀਤਾ ਸੀਗਾ।
ਹੂੰ।
ਇਹਨਾਂ ਨੇ ਵੀਡੀਓ ਪਾ ਕੇ ਕਿਹਾ ਕਿ ਮੇਰੇ ਹਲਕੇ 'ਚ 34 ਸੀਟਾਂ ਬਣਦੀਆਂ ਨੇ ਕੁੱਲ, ਠੀਕ ਹੈ ਜੀ, 15-15 ਬਲਾਕ ਸਮਿਤੀ ਤੇ 4 ਨੇ ਜ਼ਿਲ੍ਹਾ ਪ੍ਰੀਸ਼ਦ।
ਜੀ। ਹੂੰ। ਜੀ।
ਅਸੀਂ ਕਿਸੇ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ, ਦੱਸ ਦੇਵੇ ਕੋਈ ਹੈਗਾ ਤਾਂ।
ਠੀਕ ਹੈ ਜੀ।
ਦੂਜੀ ਚੀਜ਼ ਕਿ ਬੇਸ਼ੱਕ ਕੋਈ ਕੈਂਡੀਡੇਟ ਡਿਫਾਲਟ ਕਰ ਗਿਆ ਹੈ ਜਾਂ ਕੁਝ ਵੀ ਹੈ, ਕਾਗਜ਼ ਰੱਦ ਨਹੀਂ ਹੋਣਗੇ।
ਹੂੰ। ਬਹੁਤ ਸੋਹਣੀ ਗੱਲ ਹੈ।
ਯਾਰ ਇਹ ਤੋਂ ਵਧੀਆ ਫਿਰ ਪਹਿਲ ਕਿਹੜੀ ਹੋ ਸਕਦੀ ਆ?
ਹੂੰ।
ਠੀਕ ਆ, ਕਿਸੇ ਦੀ ਕਾਰਕਰਦਗੀ ਨੂੰ ਆਪਾਂ ਦੋ ਪੈਮਾਨਿਆਂ 'ਚ ਦੇਖ ਸਕਦੇ ਹਾਂ। ਇੱਕ ਪੈਮਾਨਾ ਹੁੰਦਾ ਕਿ ਉਹ ਬੰਦਾ ਬਈ ਆਪਣੇ ਕਾਰਜਕਾਲ ਦੇ ਦੌਰਾਨ ਕਿੱਥੇ ਕਿੱਥੇ ਗਲਤ ਹੈ।
ਹੂੰ। ਜੀ।
ਦੂਸਰਾ ਪੈਮਾਨਾ ਹੁੰਦਾ ਕਿ ਯਾਰ ਉਹ ਬੰਦਾ ਸਹੀ ਆਪਣੇ ਸਮੇਂ ਦੇ ਦੌਰਾਨ ਕੀ ਕਰ ਗਿਆ।
ਕਿੱਥੇ ਕਿੱਥੇ ਰਿਹਾ ਜੀ।
ਰਾਜਨੀਤਿਕ ਬੰਦੇ ਦੀ ਜ਼ਿੰਦਗੀ ਦੇ ਦੋ ਪੈਮਾਨੇ ਹੁੰਦੇ ਆ ਮਾਪਣ ਦੇ।
ਬਿਲਕੁਲ ਜੀ।
ਤਾਂ ਬਹੁਤ ਸੋਹਣੀ ਗੱਲ ਹੈ ਯਾਰ ਜੇ ਇਦਾਂ ਤਾਂ। ਤੀਸਰੇ ਮੰਤਰੀ ਹੈ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਦੇਖ ਲਓ ਮਲੋਟ ਚੋਂ ਕੱਲ ਸਿੰਗਲ ਖਬਰ ਵੀ ਨਿਕਲੀ ਹੈ,
ਹੂੰ। ਜੀ।
ਲੰਬੀ ਚੋਂ ਕੋਈ ਸਿੰਗਲ ਖਬਰ ਨਿਕਲੀ ਹੈ।
ਨਹੀਂ, ਬਹੁਤ ਸ਼ਾਂਤੀਪੂਰਵਕ।
ਨਾਲੇ ਇਹ ਤੁਸੀਂ ਦੇਖ ਲਓ ਕਿੱਡੇ ਹਾਈ ਪ੍ਰੋਫਾਈਲ ਬੰਦਿਆਂ ਦੇ ਪਿੰਡ ਨੇ, ਕਾਂਗਰਸੀ ਵੀ, ਹਾਂਜੀ, ਕਾਂਗਰਸੀ, ਆਮ ਆਦਮੀ ਪਾਰਟੀ, ਅਕਾਲੀ, ਤਿੰਨਾਂ ਪਾਰਟੀਆਂ ਦੇ ਧਾਕੜ ਬੰਦੇ, ਦੋ ਤੇ ਪ੍ਰਧਾਨ ਹੀ ਰਹਿੰਦੇ ਇਸ ਜ਼ਿਲ੍ਹੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਦੋ ਤੇ ਪ੍ਰਧਾਨ ਤੇ ਦੋ ਵਜ਼ੀਰ ਆ।
ਹਾਂ ਬਿਲਕੁਲ, ਇੱਥੇ ਖੈਬੜਬਾਜੀ ਤੇ ਜ਼ਿਆਦਾ ਚਾਂਸ ਹੁੰਦੇ ਆ। ਜੀ ਜੀ ਜੀ। ਹਾਂ ਬਿਲਕੁਲ ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜੇ ਬੈਂਸ ਵਰਗੇ ਬੰਦੇ ਜਾਂ ਇਧਰੋਂ ਆਪਾਂ ਵਜ਼ੀਰਾਂ ਦੀ ਗੱਲ ਕਰਦੇ, ਹੋਰ ਵੀ ਕਿੰਨੇ ਜ਼ਿਲ੍ਹੇ ਆ ਜਿੱਥੋਂ ਕੋਈ ਖਬਰ ਨਹੀਂ ਆਈ ਇਦਾਂ ਦੀ ਯਾਰ, ਉਹਨਾਂ ਦੇ ਹਲਕਿਆਂ 'ਚ ਵੀ ਕੋਈ ਖਬਰ ਨਹੀਂ ਆਈ, ਉਹ ਵੀ ਤੇ MLA ਜਾਂ ਮੰਤਰੀ ਨੇ ਨਾ।
ਹੂੰ ਹੂੰ। ਜੀ ਜੀ ਜੀ। ਹੂੰ। ਜੀ।
ਪਰ ਕੁਝ ਖਾਸ ਜ਼ਿਲ੍ਹੇ ਜੇ ਤੁਸੀਂ ਦੇਖੋ, ਪਟਿਆਲਾ, ਪਟਿਆਲਾ ਤੇ ਇਹਨਾਂ ਨਾ ਮਤਲਬ ਕਿ ਪਟਿਆਲਾ ਰਾਗਾਂ ਦਾ ਸ਼ਹਿਰ, ਬਾਗਾਂ ਦਾ ਸ਼ਹਿਰ, ਇੱਥੇ ਹੁਣ ਇੱਕ ਨਵੀਂ ਕਿਸਮ ਦੀ ਪਿਰਤ ਪੈ ਗਈ ਆ ਕਿ ਬਈ ਇੱਥੇ ਟਰਾਲੀ ਚੋਰ ਵੱਜ ਰਹੇ ਨੇ, ਹੁਣ ਕਾਗਜ਼ ਚੋਰ ਵੱਜਣ ਲੱਗ ਪਏ ਨੇ।
ਹਮੇਸ਼ਾ ਚਰਚਾ 'ਚ। ਹੂੰ। ਹੂੰ। ਵਿਵਾਦਾਂ ਦਾ ਸ਼ਹਿਰ ਬਣਿਆ।
ਉਹ ਤੁਸੀਂ ਵੇਖਿਆ ਇੱਕ ਮਚਕ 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 ਜਿਹੜਾ ਭੱਜ ਰਿਹਾ ਸੀ, ਢੀਚਕ ਢੀਚਕ, ਉਹ ਲੋਕ ਕਹਿੰਦੇ ਸਾਨੂੰ ਪਹਿਲਾਂ ਹੀ ਅੰਦਾਜ਼ਾ ਸੀ ਇਹ ਕੌਡੀ ਦਾ ਕਿਤੇ ਪਲੇਅਰ ਲੱਗਦਾ ਵੀ ਉਹ ਰੇਡ ਰੂਡ ਉਦਾਂ ਹੀ ਪਾਉਂਦਾ, ਤੇ ਬਾਅਦ ਚ ਉਹਦੀ ਗੁਰਲਾਲ ਦੇ ਨਾਲ ਫੋਟੋ ਵੀ ਵਾਇਰਲ ਹੋ ਗਈ।
ਹੂੰ। ਹੂੰ। ਜੀ। ਫੋਟੋ ਆ ਗਈ ਬਿਲਕੁਲ।
ਹੱਦ ਹੋ ਗਈ ਹੈ ਤੁਹਾਡੇ ਵਾਲੀ ਯਾਰ, ਵੀ ਕੀ ਪੈ ਕਰਦੇ ਜੇ ਤੁਸੀਂ, ਕਿਹੜੀ ਪੱਗ ਨੂੰ ਪੈ ਗਏ ਹੋ?
ਹੂੰ।
ਇੱਕ ਪਾਸੇ ਤੁਹਾਡੇ ਬੰਦੇ ਇਹ ਦਾਅਵਾ ਕਰ ਰਹੇ ਆ, ਗੁਰਪ੍ਰੀਤ ਬਣਾਵਾਲੀ ਨੇ ਪੋਸਟ ਪਾਈ, ਹਾਲਾਂਕਿ ਅੱਜ ਮੈਨੂੰ ਟੈਲੀਫੋਨ ਆਇਆ ਸੀਗਾ ਕਿ ਬਈ ਜੋ ਕਿਹਾ ਉਹਦੇ ਤੋਂ ਆਪੋਜ਼ਿਟ ਹੈ।
ਹੂੰ।
ਮੈਂ ਕਿਹਾ ਜੀ ਤੁਸੀਂ ਭੇਜੋ, ਜਿਹੜੇ ਬੰਦਿਆਂ ਦੇ ਕਾਗਜ਼ ਰੱਦ ਕਰਵਾਏ ਨੇ ਤੁਸੀਂ ਸਾਡੇ ਨਾਲ ਕੰਟੈਕਟ ਕਰਵਾਓ, ਅਸੀਂ ਉਹਨਾਂ ਦਾ ਨਾਮ ਲਵਾਂਗੇ।
ਹਾਂ, ਅਸੀਂ ਉਹ ਵੀ ਗੱਲ ਕਰ ਦਾਂਗੇ ਜੀ। ਹੂੰ।
ਅਸੀਂ ਗੁਰਪ੍ਰੀਤ ਬਣਾਵਾਲੀ ਨੂੰ ਵੀ ਕਹਾਂਗੇ ਕਿ ਭਾਈ ਕਹਿਣੀ ਤੇ ਕਰਨੀ 'ਚ ਫਰਕ ਕਿਉਂ, ਠੀਕ ਹੈ ਨਾ ਜੀ।
ਜੀ।
ਤੋ ਕਹਿਣ ਦਾ ਮਤਲਬ ਇਹ ਆ ਕਿ ਕਈ ਜ਼ਿਲ੍ਹੇ ਵਧੀਆ ਰਹੇ, ਪਰ ਕਈ ਜ਼ਿਲ੍ਹੇ ਆ ਪਟਿਆਲੇ 'ਚ ਤੁਸੀਂ ਦੇਖ ਲਓ, ਨਾਭੇ 'ਚ ਤੇ ਹੋਰ ਕੌਤਕ ਹੋ ਗਿਆ। ਲਓ ਮੈਨੂੰ ਚੇਤਾ ਆ ਗਿਆ ਟਰਾਲੀਆਂ ਤੋਂ, ਗੱਡੀ ਤੇ ਲਿਖਾਇਆ ਤੇਰਾ ਨਾਂ ਨਾ, ਮਤਲਬ ਇੱਥੇ ਟਰਾਲੀ ਤੇ ਲਿਖਾਇਆ ਤੇਰਾ ਨਾਂ, ਪੱਕਾ ਹੀ ਲਿਖਿਆ ਗਿਆ ਟਰਾਲੀ ਤੇ।
ਜੀ। ਸੁਣਾ ਦਿਓ ਵੀ ਸਾਨੂੰ। ਹੂੰ। ਅੱਛਾ।
ਅੱਛਾ, ਉੱਥੇ ਕੀ ਹੋਇਆ ਕਿ ਇੱਕ ਜੋੜਾ, ਉਹ ਭੀਮ ਸਿੰਘ ਹੈਗੇ, ਸ਼ਾਇਦ ਤੀਜੀ ਵਾਰ ਸਰਪੰਚ ਬਣੇ ਨੇ, ਉਹ ਕਾਗਜ਼ ਭਰਨ ਤੁਰੇ ਜਾਂਦੇ ਸੀ ਤੇ ਪਿੱਛੋਂ ਕੋਈ ਦੜਾਕ ਆਇਆ ਨਾ, ਦੜਾਕ ਰੱਖੇ ਨੇ ਜਿਵੇਂ ਘੋੜ ਚੜੀਏ ਰੱਖੇ ਹੁੰਦੇ ਪੁਲਿਸ ਵਾਲਿਆਂ ਨੇ।
ਜੀ। ਹਾਂਜੀ।
ਤੁਹਾਨੂੰ ਪਤਾ ਨਾ ਪੁਲਿਸ ਦੇ ਵਿੱਚ ਆ ਤੁਹਾਡੇ ਪਿੰਡਾਂ 'ਚ ਪਹਿਲਾਂ ਘੋੜ ਚੜੀਏ ਹੁੰਦੇ ਸੀ, ਉਹ ਪੋਸਟ ਪਾਸਟ ਲੈ ਕੇ ਟੱਪਦੇ ਹੁੰਦੇ ਸੀ ਤੇ ਮਗਰ ਘੋੜੇ ਲਾ ਦਿੰਦੇ ਹੁੰਦੇ ਸੀ।
ਹੂੰ ਹੂੰ। ਜੀ ਜੀ ਜੀ।
LK Yadav ਹੁੰਦਾ ਸੀ SSP, ਉਹਨੇ ਘੋੜ ਚੜੀਏ ਤੇ ਕੰਦੂ ਖੇੜੇ ਬਾਏ।
ਹੂੰ।
ਉਹ ਜਿਹੜੇ ਵਿਚਾਰੇ ਕੋਈ ਕਿਲੋ 2 ਕਿਲੋ ਲੈ ਕੇ ਨਿਕਲਦੇ, ਦੱਗੜ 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 ਦੂੰ ਦੱਗੜ ਦੂੰ ਮਗਰ ਲਾ ਕੇ ਉਹ ਫੜ ਕੇ ਤੇ ਉੱਥੇ ਨਸ਼ਾ ਛਡਾਊ ਕੇਂਦਰ ਬਣਾਇਆ ਸੀ ਇੱਥੇ ਕੰਦੂ ਖੇੜੇ, ਉਹਦੇ 'ਚ ਦਾਖਲ ਕਰਵਾ ਦਿੰਦੇ ਸੀ।
ਜੀ। ਹੂੰ।
ਉਹ ਕਹਿੰਦੇ ਭਰਾਵੋ ਅਸੀਂ ਨਹੀਂ ਉਧਰ ਨੂੰ ਜਾਣਾ। LK Yadav ਹੁੰਦੇ ਸਨ, ਲక్ష్ਮੀਕਾਂਤ ਯਾਦਵ।
ਜੀ ਜੀ।
ਵੀ ਇਹਨਾਂ ਨੇ ਘੋੜ ਚੜੀਆਂ ਵਾਂਗੂ ਦੌੜਾ ਕੇ ਰੱਖੇ ਵੀ ਤੁਹਾਡਾ ਕੰਮ ਕੀ ਆ, ਤੁਸੀਂ ਆਉਣਾ ਲਿਫਾਫਾ ਜਾਂ ਫਾਈਲ ਮਾਰਨੀ ਆ ਝਪੱਟਾ ਤੇ ਨਿਕਲ ਜਾਣਾ, ਤੁਸੀਂ ਧੂੜ ਹੋ ਜਾਣਾ।
ਜੀ।
ਅੱਛਾ, ਹੁਣ ਉਹ ਬਈ ਉੱਥੇ ਮਤਲਬ ਗਏ ਜਦੋਂ ਉਹ ਆਇਆ ਪਿੱਛੋਂ ਹੈ, ਮਤਲਬ ਕਿ ਅੱਖ ਦੇ ਫੁਰਕਾਰੇ ਦੇ ਨਾਲ ਉਹਨੇ ਖੋਹੀ ਫਾਈਲ ਤੇ ਆਓ ਗਿਆ ਤੇ ਆਓ ਗਿਆ ਤੇ ਆਓ ਗਿਆ।
ਹੂੰ। ਜੀ।
ਉਹ ਕਹਿੰਦੇ ਲੈ ਜਾ ਲੈ ਜਾ ਲੈ ਜਾ। ਉਹਨਾਂ ਕਿਹਾ ਕੀ ਹੋ ਗਿਆ?
ਹੂੰ।
ਉਹ ਕਹਿੰਦੇ ਅਸੀਂ ਇਹ ਡੰਮੀ ਫੜੀ ਸੀ, ਅਸਲੀ ਤੇ ਗਈ।
ਕਮਾਲ ਹੈ, ਇਹ ਵੀ ਚਲੋ ਬਹੁਤ ਵੱਡੀ ਸਿਆਣਪ ਵਰਤੀ ਹੈ।
ਬਈ ਵੇਖੋ ਹੁਣ, ਪਰ ਲੋਕ ਵੀ ਆਪਣੇ ਆਪ ਦੇ ਵਿੱਚ ਫਿਰ ਮਾਸਟਰਮਾਈਂਡ ਹੋ ਜਾਂਦੇ ਨੇ ਨਾ।
ਜੀ।
ਉਹ ਮੈਂ ਤੇ ਉਹਨਾਂ ਨੂੰ ਜੋੜੀ ਨੰਬਰ 1 ਦਾ ਖਿਤਾਬ ਦਿੱਤਾ ਹੋਇਆ।
ਹੂੰ।
ਮੈਂ ਕਿਹਾ ਵੀ ਤੁਸੀਂ ਨੰਬਰ ਲੈ ਗਏ ਜੇ,
ਸਹੀ ਹੈ। ਉਹ ਅੱਗੇ ਕੀ ਹੋਣਾ ਉਹ ਬਾਅਦ ਦੀ ਗੱਲ, ਇੱਥੇ ਲੈ ਗਏ।
ਅੱਗੇ ਕੀ ਹੋਣਾ ਬਾਅਦ ਦੀ ਗੱਲ ਆ ਵੀ ਤੁਸੀਂ ਤੇ ਇਹੋ ਜਿਹੇ ਜਿਹੜੇ ਝਪੂਟੀ ਮਾਰਿਆ, ਇਹ ਕਾਗਜ਼ ਖੋਹ ਗਰੋਹ ਬਣਿਆ ਪਿਆ, ਇਹ ਕਾਗਜ਼ ਖੋਹ ਗਰੋਹ ਹੋਇਆ ਕਿ ਉਹਨਾਂ ਨੂੰ ਮਾਤ ਦੇ ਗਈ, ਉਹਦਾ ਬੌਸ ਤੁਹਾਨੂੰ ਛਿੱਤਰੀ ਡੈ ਪਿਆ ਹੋਣਾ ਵੀ ਆਹ ਕੀ ਚੱਕ ਲਿਆ ਓਏ।
ਜੀ। ਹੂੰ। ਗਰੋ ਬਿਲਕੁਲ। ਹੂੰ ਹੂੰ। ਜੀ। ਬਦਨਾਮੀ ਵੀ ਕਰਾਤੀ ਤੇ ਲੈ ਵੀ ਨਕਲੀ ਕਾਗਜ਼ ਆਇਆ।
ਆਹੋ ਆ ਵੀ ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਧਾ।
ਹੂੰ।
ਅੱਛਾ, ਹੁਣ ਇਹੋ ਜਿਹੀਆਂ ਘਟਨਾਵਾਂ ਸੁਣ ਕੇ ਤੇ ਸਿਰ ਸ਼ਰਮ ਨਾਲ ਝੁਕਦਾ ਜੀ, ਸਿਰ ਸ਼ਰਮ ਦੇ ਨਾਲ ਝੁਕਦਾ ਹੈ ਕਿ ਭਾਈ ਇੱਥੇ ਚੱਲ ਕੀ ਰਿਹਾ।
ਹੂੰ।
ਹੁਣ ਇੱਕ ਤਾਜ਼ਾ ਖਬਰ ਆ ਰਹੀ ਹੈ ਕਿ ਕਾਂਗਰਸੀ ਚਲੇ ਗਏ ਨੇ ਹਾਈ ਕੋਰਟ ਦੇ ਵਿੱਚ।
ਜੀ।
ਹਾਈ ਕੋਰਟ 'ਚ ਜਾ ਕੇ ਉਹਨਾਂ ਨੇ ਪਟੀਸ਼ਨ ਪਾ ਦਿੱਤੀ ਹੈ ਕਿ ਜੋ ਨਾਮਜ਼ਦਗੀਆਂ ਦਾ ਟਾਈਮ ਹੈ ਉਹ ਵਧਾਓ। ਇਹਨਾਂ ਨੇ ਤੇ ਆਹ ਕੁਛ ਕੀਤਾ, ਉਧਰੋਂ ਆਡੀਓ ਵਾਲਾ ਮਾਮਲਾ।
ਜੀ। ਹੂੰ।
ਉਧਰੋਂ ਆਡੀਓ ਵਾਲਾ ਮਾਮਲਾ, ਉਧਰੋਂ ਇਹ ਨਾਮਜ਼ਦਗੀਆਂ ਦਾ ਮਾਮਲਾ ਕਿ ਨਾਮਜ਼ਦਗੀਆਂ ਰਹਿ ਗਈਆਂ ਨੇ।
ਜੀ।
ਹੁਣ ਨਾਮਜ਼ਦਗੀਆਂ ਭਰਨ ਦਾ ਤਾਂ ਬਈ ਸਭ ਨੂੰ ਹੱਕ ਆ ਨਾ।
ਬਿਲਕੁਲ।
ਕੁਝ ਥਾਵਾਂ ਤੇ ਮਤਲਬ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਤਾਂ ਬਹੁਤ ਸਮੂਥਲੀ ਕੰਮ ਚੱਲ ਪਿਆ, ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਤੇ ਆਹ ਕੁਝ ਹੋਇਆ ਨਾ।
ਹੂੰ।
ਤੁਸੀਂ ਅੰਮ੍ਰਿਤਸਰ ਲੈ ਲਓ, ਤਰਨਤਾਰਨ 'ਚ ਵੀ ਖੜਕਾ ਦੜਕਾ ਹੋ ਗਿਆ, ਫਿਰੋਜ਼ਪੁਰ ਦੇ ਜੀਰੇ ਦੇ ਵਿੱਚ ਹੋ ਗਿਆ, ਲੁਧਿਆਣੇ 'ਚ ਵੀ ਹੋ ਗਿਆ ਥੋੜਾ, ਜਲੰਧਰ ਦੇ ਵਿੱਚ ਵੀ ਹੋ ਗਿਆ, ਪਟਿਆਲੇ 'ਚ ਤੇ ਮਤਲਬ ਕਿ ਨਾ ਹੀ ਕੱਢਤਾ ਇਹਨਾਂ ਨੇ ਨਾ ਇਨਕਲਾਬ ਨੂੰ, ਬਦਲਾਅ ਨੂੰ ਤੇ ਫੁੰਮਣ ਹੀ ਲਾਤੇ ਇਹਨਾਂ ਨੇ ਚੁੱਕ ਕੇ।
ਜੀ। ਹੂੰ।
ਤਾਂ ਮਤਲਬ ਕਿ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜੋ ਐਦਾਂ ਉਦਾਂ ਦਾ ਹੋਇਆ ਆ, ਤਾਂ ਗੱਲ ਇਹ ਆ ਕਿ ਭਾਈ ਇਸ ਮਾਮਲੇ ਦੇ ਵਿੱਚ ਹੁਣ ਵੇਖਣਾ ਪਵੇਗਾ ਕਿ ਹਾਈ ਕੋਰਟ ਕੀ ਅੱਗੋਂ ਫੈਸਲਾ ਲੈਂਦਾ ਹੈ।
ਜੀ।
ਪਰ ਬਹੁਤ ਮਤਲਬ ਕਿ ਅਜੀਬੋ ਗਰੀਬ ਜੀਆਂ ਸਟੋਰੀਆਂ। ਇੱਕ ਹੋਰ ਸਟੋਰੀ ਆਈ ਆ ਕਿ ਉਹ ਇੱਕ ਕਲਰਕ ਫੜਿਆ ਰਾਤ ਰਾਤ ਦੇ ਵੇਲੇ, ਉਹ ਵੀ ਦੱਸਦਾ ਮੈਂ ਤੁਹਾਨੂੰ।
ਹੂੰ। ਜੀ ਜੀ, ਉਹ ਵੀ ਤੁਹਾਡੇ ਤੋਂ ਪੁੱਛ ਲੈਂਦੇ ਆ। ਤੇ ਮਿੱਤਰ ਸੁਖਵੀਰ ਸੰਧੂ ਜੀ ਕਹਿੰਦੇ ਦੌੜਾਕ ਤੇ ਢੰਗ ਦੇ ਰੱਖਣ ਜੋ ਪੱਤਰਕਾਰ ਉਹਨਾਂ ਤੋਂ ਤੇਜ਼ ਦੌੜੇ ਕਹਿੰਦੇ ਉਹ ਨਹੀਂ ਉਹ।
ਆਹੋ, ਉਹਨੂੰ ਕੌਨਫੀਡੈਂਸ ਹੀ ਇੰਨਾ ਸੀ ਵੀ ਮੇਰੇ ਮਗਰ ਕਿੰਨੇ ਆਉਣਾ, ਵੀ ਮੈਂ ਤੇ ਖਾਸਮ ਖਾਸ ਬੰਦਾ, ਠੀਕ ਹੈ ਨਾ ਜੀ।
ਹੂੰ। ਜੀ।
ਜਾਂ ਉਹਨਾਂ ਨੇ ਕਿਹਾ ਹੋਣਾ ਤੂੰ ਐਂ ਕਰੀ ਵੀ ਭੱਜ ਕੇ ਤੇ 10 ਕੁ ਕਦਮ ਆ ਜੀ ਅੱਗੇ ਅਸੀਂ ਖਲੋਤੇ ਹੋਵਾਂਗੇ, ਸ਼ਾਇਦ ਉਹ ਧੋਖਾ ਦੇ ਗਏ ਨੇ।
ਹੂੰ। ਹਾਂ ਜੀ।
ਮਿੱਤਰਾਂ ਨੂੰ ਧੋਖਾ ਦੇਣੀ ਹੈ, ਕੀੜੇ ਪੈਣਗੇ ਮਰੇਂਗੇ ਸੱਪ ਲੜ ਕੇ ਸ਼ਾਇਦ। ਪਰ ਗੱਲ ਇਹ ਆ ਕਿ ਬਈ ਐਕਸਪੋਜ਼ ਹੋਣਾ ਹੀ ਹੁੰਦਾ ਹੈ ਨਾ, ਤੁਸੀਂ ਐਕਸਪੋਜ਼ ਹੋ ਚੁੱਕੇ ਹੋ ਜੀ।
ਹੂੰ। ਬਿਲਕੁਲ, ਬਹੁਤ ਬੁਰੀ ਤਰ੍ਹਾਂ।
ਅੱਛਾ, ਇਹਨਾਂ ਦੇ ਬੰਦਿਆਂ ਦੇ ਵੀ ਉੱਥੇ ਸਿਰ ਪਾਟ ਗਏ ਨੇ ਮੇਰੇ ਖਿਆਲ ਦੇ ਨਾਲ ਰਾਜਾ ਸਾਂਸੀ ਵਾਲੀ ਸਾਈਡ, ਇਹ ਕਾਂਗਰਸੀਆਂ ਤੇ ਅੱਜ ਪੰਨੂ ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਜੀ।
ਮੈਂ ਉਹਨਾਂ ਚੀਜ਼ਾਂ ਦੀ ਵੀ ਨਿਖੇਧੀ ਕਰਦਾ।
ਹੂੰ।
ਜੇ ਸਿਰ ਕਿਸੇ ਆਮ ਆਦਮੀ ਪਾਰਟੀ ਵਾਲੇ ਦਾ ਪਾਟਾ ਹੈ ਤਾਂ ਬਈ ਉਹ ਵੀ ਸਾਡਾ ਹੀ ਭੈਣ ਭਰਾ ਹੈ।
ਜੀ।
ਉੱਥੇ ਜੇ ਕਿਸੇ ਨੇ ਵਧੀਕੀ ਕੀਤੀ ਆ ਧੱਕੇਸ਼ਾਹੀ ਹੋਈ ਆ, ਕਹਾਣੀ ਤਾਂ ਮੈਨੂੰ ਨਹੀਂ ਪਤਾ, ਪਰ ਜੇ ਕਿਸੇ ਨੇ ਆਮ ਆਦਮੀ ਪਾਰਟੀ ਵਾਲੇ ਦੇ ਸੱਟਾਂ ਲਾਈਆਂ, ਅਸੀਂ ਉਹਦੀ ਵੀ ਨਿਖੇਧੀ ਕਰਦੇ ਆ। ਉਹ ਕਿਹੜਾ ਕੋਈ ਚੰਗਾ, ਠੀਕ ਹੈ ਨਾ ਜੀ, ਉਹ ਕਿਹੜਾ ਕੋਈ ਚੰਗਾ ਕੰਮ ਆ।
ਹੂੰ।
ਜੇ ਕੋਈ ਗੁੰਡਾਗਰਦੀ ਬੁਰਛਾਗਰਦੀ ਹੁੰਦੀ ਆ, ਉਹ ਮਾੜੀ ਆ, ਕਿਸੇ ਨਾਲ ਵੀ ਹੁੰਦੀ ਉਹ ਮਜ਼ਲੂਮ ਆ।
ਜੀ। ਇਹ ਹੂੰ। ਬਿਲਕੁਲ ਜੀ। ਮੈਡਮ ਜੀ, ਇਹਦੇ ਬਾਰੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਤੁਹਾਡੇ ਤੋਂ ਲਵਾਂਗੇ। ਜੋਰਾਵਰ ਢਿੱਲੋਂ ਜੀ ਦੇ ਇੱਕ ਮਿੰਟ ਮੈਂ ਪੜ੍ਹ ਦੇਣਾ। ਕਹਿੰਦੇ ਕਾਗਜ਼ ਤੇ ਅਗਲੇ ਨੇ ਔਖੇ ਸੌਖੇ ਜਮ੍ਹਾਂ ਕਰਵਾ ਦਿੱਤੇ, ਹੁਣ ਰੱਦ ਕਿੰਨੇ ਹੁੰਦੇ ਇਹ ਵੀ ਦੇਖਿਓ। ਤੇ ਨਾਲ ਮੈਂ ਉਹ ਵੀ ਪੁੱਛਣਾ, ਕਲਰਕ ਵਾਲੀ ਗੱਲ ਵੀ ਮਾੜੀ ਜਿਹੀ ਪੂਰੀ ਕਰ ਦਿਓ, ਫਿਰ ਅਗਲੀ ਤੁਹਾਡੇ ਤੋਂ ਪੁੱਛਦੇ।
ਹਾਂਜੀ, ਉਹ ਨਾ ਇੱਧਰ ਜਿਵੇਂ ਕੱਲ ਗੁਰਪ੍ਰੀਤ ਸੇਖੋਂ ਵਾਲੀ ਗੱਲ ਆਈ ਸੀਗੀ, ਉਹ ਘੱਲ ਕਲਾਂ ਇੱਧਰ ਹੈ ਨਾ, ਬਲਾਕ ਹੈ, ਸ਼ਾਇਦ ਤੁਸੀਂ ਦੇਖਿਆ ਹੋਣਾ ਇਹ ਏਰੀਆ, ਕੁੱਲਗੜੀ ਥਾਣਾ, ਘੱਲ ਖੁਰਦ ਥਾਣਾ, ਇਹ ਜਿਹੜਾ ਏਰੀਆ ਆ ਜਾਂਦਾ ਮੁੱਦਕੀ, ਤਲਵੰਡੀ ਭਾਈ ਤੇ ਇੱਧਰ ਨੂੰ ਪਰਾਂ ਨੂੰ।
ਹਾਂਜੀ। ਹੂੰ। ਹਾਂਜੀ ਆਪਾਂ। ਹੂੰ।
ਗੱਲ ਇਹ ਹੈ ਕਿ ਉੱਥੇ ਬੜੇ ਸਿੰਘ ਫਸੇ ਨੇ, ਦੋ ਨੌਜਵਾਨ ਉਮੀਦਵਾਰ ਆਮੋ ਸਾਹਮਣੇ, ਮਣੀ ਤੇ ਗੁਰਪ੍ਰੀਤ, ਠੀਕ ਹੈ ਜੀ, ਆਪੋ ਆਪਣੇ ਮਤਲਬ ਕਿ ਪੱਧਰ ਤੇ ਲੜ ਰਹੇ ਆ, ਬੜੀ ਤਗੜੀ ਟੱਕਰ ਹੈ, ਵੈਸੇ ਦਿਲਚਸਪ ਆ ਉਹ।
ਹੂੰ। ਜੀ। ਹੂੰ।
ਗੁਰਪ੍ਰੀਤ ਕੇ ਆਜ਼ਾਦ ਨੇ ਤੇ ਉਧਰੋਂ ਮਣੀ ਹੈਗਾ ਰਜਨੀਸ਼ ਦਹੀਆ ਜਿਹੜੇ MLA ਨੇ, ਉਹਨਾਂ ਦਾ ਕੈਂਡੀਡੇਟ।
ਹੂੰ।
ਇਹਨਾਂ ਨੇ ਇੱਕ ਕਲਰਕ ਫੜ ਕੇ ਤੇ ਦਾਅਵਾ ਕੀਤਾ ਆ ਕਿ ਇਹ ਰਾਤ ਦੇ ਹਨੇਰੇ ਦੇ ਵਿੱਚ ਕੰਧ ਟੱਪ ਕੇ ਦਫ਼ਤਰ ਦੇ ਵਿੱਚੋਂ ਕੁਝ ਕਾਗਜ਼ਾਤ ਕੱਢਣ ਆਇਆ ਹੈ।
ਹੂੰ। ਜੀ।
ਕੰਧ ਟੱਪ ਕੇ ਚੜ੍ਹ ਕੇ, ਕੰਧ ਟੱਪ ਕੇ ਪੌੜੀਆਂ ਚੜ੍ਹ ਕੇ ਚਬਾਰੇ ਆ।
ਹਾਂ, ਬਹੁਤ ਸੁਣਿਆ ਬੜਾ ਕੁਝ ਸੀ, ਪਰ ਕਾਗਜ਼ ਵਾਲਾ ਚਲੋ ਨਵਾਂ ਸਾਨੂੰ। ਹਾਂ।
ਇਹਨੂੰ ਵੀ ਕੰਧਾਂ ਟੱਪਣ ਦੀ ਆਦਤ ਸੀ। ਮਾੜੀ ਗੱਲ ਆ ਵੀ ਦਫ਼ਤਰ ਜਦੋਂ ਬੰਦ ਹੋ ਜਾਏ ਕੰਧਾਂ ਨਹੀਂ ਟੱਪੀ ਦੀਆਂ।
ਹੂੰ। ਜੀ।
ਤਾਂ ਉਹ ਫੜ ਲਿਆ ਤੇ ਦਾਅਵਾ ਕੀਤਾ।
ਹਾਲਾਂਕਿ ਮਤਲਬ ਜਦੋਂ ਮਣੀ ਸੰਧੂ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਦੇਖੋ ਗੱਲ ਇਹ ਹੈ ਕਿ ਮੈਂ ਤੇ ਇਹਦੇ ਤੋਂ ਵੋਟਰ ਸੂਚੀਆਂ ਮੰਗੀਆਂ ਸੀ, ਵੋਟਰ ਸੂਚੀਆਂ ਮੇਰਾ ਅਧਿਕਾਰ ਹੈ, ਬਿਲਕੁਲ ਗੱਲ ਦਰੁਸਤ ਹੈ।
ਹੂੰ।
ਬਾਕੀ ਉਹ ਕਹਿੰਦੇ ਨੋਮੀਨੇਸ਼ਨਸ ਜਿਹੜੀਆਂ ਹੋਈਆਂ ਨੇ ਉਹ ਤੇ ADC ਦਫ਼ਤਰ ਹੈ ਜਾਂ ਤਲਵੰਡੀ ਭਾਈ ਕੇ ਪਈਆਂ ਨੇ, ਵੀ ਇੱਥੇ ਜੋੜਾ ਇਹ ਬਲਾਕ ਸੀਗਾ ਜਿੱਥੋਂ ਦੀ ਇਹ ਘਟਨਾ ਹੈ ਕਿ ਭਈ ਉੱਥੇ ਇਹ ਸਾਰਾ ਕੁਝ ਨਹੀਂ ਹੈ ਵੀ ਉੱਥੇ ਦੀ ਇਹ ਬਈ ਹੁਣ ਇਹ ਜਾਣੇ ਇਹਦਾ ਕੰਮ ਜਾਣੇ, EMPLOYEE ਆ ਉੱਥੋਂ ਦਾ, ਜਾ ਸਕਦਾ ਜੀ।
ਜੀ। ਹੂੰ। ਜੀ। ਹੂੰ।
ਪਰ ਇਹ ਤੇ ਹੁਣ ਸਰਵਿਸ ਰੂਲ ਦੇਖਣੇ ਪੈਣਗੇ ਕਿ ਕੀ ਕੋਈ ਬੰਦਾ ਬੰਦ ਦਫ਼ਤਰ ਦੇ ਕੰਪਲੈਕਸ ਦੇ ਵਿੱਚ ਕੰਧ ਟੱਪ ਕੇ ਜਾਂ ਇਦਾਂ ਰਾਤ ਦੇ ਹਨੇਰੇ 'ਚ ਜਾਣਾ ਉਹ ਠੀਕ ਹੈ?
ਜੀ, ਜਾ ਸਕਦਾ ਹੈ ਕਿ ਨਹੀਂ? ਹਾਂ, ਬਿਲਕੁਲ।
ਜੇ ਵੋਟਰ ਸੂਚੀਆਂ ਦੇਣੀਆਂ ਬਾਈ ਤੇਰਾ ਡਿਊਟੀ ਦਾ ਕੰਮ ਹੈ, ਤੂੰ ਵੇਲੇ ਸਿਰ ਭੁਗਤਾ।
ਹੂੰ।
ਤਾਂ ਖੈਰ ਉਹ ਵੀ ਇੱਕ ਰੌਲਾ ਜਿਹੜਾ ਉਹ ਚੱਲਦਾ ਪਿਆ, ਤਾਂ ਮਤਲਬ ਕਿ ਰਾਤ ਨੂੰ ਵੀ ਰੌਲੇ ਚੱਲੀ ਗਏ ਨੇ।
ਜੀ। ਹੂੰ ਹੂੰ।
ਤਾਂ ਹੁਣ ਇਹ ਵੇਖਣਾ ਕਿ ਸਕਰੂਟਨੀ ਚੱਲ ਰਹੀ ਹੈ, ਸਕਰੂਟਨੀ ਤੋਂ ਬਾਅਦ ਪਤਾ ਲੱਗੇ। ਕਾਗਜ਼ ਰੱਦ ਕਰਨਾ ਥੋੜਾ ਔਖਾ ਹੋ ਗਿਆ ਹੁਣ ਦੇ ਦੌਰ 'ਚ। ਉਹਦਾ ਇੱਕ ਵੱਡਾ ਕਾਰਨ ਹੈ ਕਿ ਅੱਜ ਕੱਲ IT ਟੀਮਾਂ ਵਾਂਗੂ ਪਾਰਟੀਆਂ ਦੀਆਂ ਕਾਨੂੰਨੀ ਟੀਮਾਂ ਬਹੁਤ ਤਗੜੀਆਂ। ਤੁਸੀਂ ਕਾਂਗਰਸ ਦੇ ਵਕੀਲ ਦੇਖ ਲਓ, ਜਿਵੇਂ ਅਰਸ਼ਦੀਪ ਕਲੇਰ ਹੈ, ਉਹ ਕੀ ਆ ਕਿ 2 in 1 spokesperson ਵੀ ਹੈ ਤੇ ਵਕੀਲ ਵੀ ਹੈ।
ਜੀ। ਜੀ, ਵਕੀਲ ਵੀ ਹੈ, ਬਿਲਕੁਲ।
ਠੀਕ ਹੈ ਜੀ।
ਹੂੰ।
ਵਿਰਸਾ ਸਿੰਘ ਵਲਟੋਹਾ ਦਾ ਮੁੰਡਾ ਵੀ ਗਾਂਹ ਮੈਨੂੰ ਲੱਗਦਾ ਸਪੋਕਸਪਰਸਨ ਵੀ ਠੀਕ ਹੈ ਤੇ ਵਕੀਲ ਵੀ ਹੈ ਮੈਨੂੰ ਲੱਗਦਾ।
ਵਕੀਲ ਜੀ।
ਹੁਣ ਇਧਰੋਂ ਵੇਖ ਲਓ, ਖੜਿਆਲ ਸਾਹਿਬ ਹੁੰਦੇ ਸਨ ਵਕੀਲ, ਉਹਨਾਂ ਦੇ ਸ਼ਾਇਦ ਬੇਟੇ ਨੇ ਅਰਸ਼ਪ੍ਰੀਤ ਕੇ ਅਰਸ਼ਦੀਪ ਜਾਂ ਨਾਮ, ਉਹ ਸਪੋਕਸਪਰਸਨ ਵੀ ਹੈ ਇਹਨਾਂ ਦੇ ਕਾਂਗਰਸੀਆਂ ਦੇ, ਵਕੀਲ ਵੀ ਹੈ।
ਜੀ।
ਤੇ ਆਮ ਆਦਮੀ ਪਾਰਟੀ ਦੀ ਤੇ ਗੱਲ ਹੀ ਛੱਡ ਦੋ, ਉਹਦੇ ਤੇ ਵਿੱਚ ਚੀਮਾ ਸਾਹਿਬ ਬੈਠੇ, ਉਹ ਵੀ ਵਕੀਲ ਨੇ, ਭਰਾਜ ਵੀ ਵਕੀਲ ਆ, ਉਹ ਜਿਹੜੀ ਬੀਬੀ ਹੈ ਨਾ, ਤਾਂ ਮਤਲਬ ਕਿ ਨਰਿੰਦਰ ਕੌਰ।
ਜੀ। ਹੂੰ। ਨਰਿੰਦਰ ਕੌਰ ਜੀ।
ਤਾਂ ਕਹਿਣ ਦਾ ਮਤਲਬ ਕਿ ਅੱਜ ਕੱਲ ਲੀਡਰਾਂ ਦੇ ਵਿੱਚ ਵੀ ਵਕੀਲ ਹੈਗੇ ਨੇ, ਪਲੱਸ ਬੜੇ ਤਗੜੇ ਤਗੜੇ ਵਕੀਲ ਜਿਹੜੇ ਹਾਇਰ ਕੀਤੇ ਹੁੰਦੇ ਨੇ।
ਹੂੰ। ਹੂੰ।
ਜੇ ਤੁਸੀਂ ਮੰਨ ਲਓ ਸਕਰੂਟਨੀ ਦੇ ਦੌਰਾਨ ਕਾਗਜ਼ ਰੱਦ ਕਰੋਗੇ, ਹੁਣ ਫਾਈਲ ਤਾਂ ਜਮ੍ਹਾਂ ਹੋਈ ਹੈ ਨਾ, ਉਹ ਫਾਈਲ ਦੀ ਡੁਪਲੀਕੇਟ ਫਾਈਲ ਤੇ ਤੁਹਾਡੇ ਕੋਲ ਆ, ਜੇ ਉਹਦੇ 'ਚ ਕੋਈ ਹੇਰ ਫੇਰ ਕੀਤਾ ਮਸੀਹ ਵਾਂਗੂ ਤੁਸੀਂ ਰਗੜੇ ਜਾਣਾ।
ਜੀ। ਰਗੜੇ ਜਾਣਾ, ਬਿਲਕੁਲ।
ਠੀਕ ਹੈ ਨਾ ਜੀ। ਇਸ ਕਰਕੇ ਸਕਰੂਟਨੀ ਦੇ ਦੌਰਾਨ ਹੁਣ ਘਟ ਗਏ ਨੇ ਚਾਂਸ। ਇਸੇ ਕਰਕੇ ਤੇ ਉਹ AI ਚ ਕਹੀ ਜਾਂਦੇ ਨਾ, AI ਵਾਲੇ ਜਿਹੜੇ ਕਰੈਕਟਰ ਨੇ, AI ਜਿਹੜੀ ਉਹ ਫਿਲਮ ਚੱਲਦੀ ਸੀ AI, ਉਹ ਕਹਿੰਦੇ ਵੀ ਬਾਹਰ-ਬਾਹਰ ਕਰ ਦਿਓ ਜਿਹੜਾ ਕੁਝ ਕਰਨਾ ਹੈ।
ਹੂੰ। ਹੂੰ ਹੂੰ, ਬਿਲਕੁਲ।
ਹੁਣ ਇਹੀ ਬਾਹਰ ਵਾਲਾ ਫੰਡਾ ਕੀ ਹੈ?
ਜੀ।
ਉਹ AI ਦੇ ਵਿੱਚ ਉਹ ਜਿਹੜਾ ਵੱਡਾ ਕਪਤਾਨ ਹੈ ਉਹ ਇਹ ਵੀ ਕਹਿ ਰਿਹਾ ਕਿ ਤੁਹਾਡੀ ਰਿਪੋਰਟ ਪੋਜ਼ਿਟਿਵ ਬਣਾਉਣੀ ਮੇਰਾ ਕੰਮ ਹੈ। AI ਚੋਂ ਕਹਿ ਰਿਹਾ ਕਪਤਾਨ ਹੈ ਜਿਹੜਾ, ਵੀ ਕਮਾਲ ਦੀ ਗੱਲ ਵੀ ਤੁਸੀਂ ਕਿਸੇ ਵੀ ਤਰੀਕੇ ਨਾਲ ਬਾਹਰ ਦੀ ਬਾਹਰ ਕੰਮ ਕਰਦੇ ਹੋ, ਜਿਹੜਾ ਦੂਜਾ ਕੰਮ ਹੈ ਅੰਦਰ ਦਾ ਕੰਮ, ਉਹ ਮੈਂ ਜਾਣਾ ਮੇਰਾ ਕੰਮ ਜਾਣੇ, ਤੁਹਾਡਾ ਬੌਸ ਬੈਠਾ ਨਾ।
ਹੂੰ। ਜੀ। ਹੂੰ। ਜੀ।
ਕਭੀ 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 ਲੱਗਦਾ ਨਾ ਆਪਣੀ ਚੀਜ਼ ਭਗਵਾਨ ਹੈ ਵੀ ਹੁਣ ਤੁਸੀਂ ਰੱਬ ਹੀ ਹੋ ਗਏ।
ਆਪ ਦੇਖ ਲੇਗਾ। ਜੀ।
ਤਾਂ ਗੱਲ ਇਹ ਆ ਕਿ ਭਾਈ ਇਹ ਸਾਰਾ ਕੁਝ ਜਿਹੜਾ ਹੁਣ ਚੱਲਿਆ, ਇਹਦੇ ਵਿੱਚ ਸਕਰੂਟਨੀ ਦੇ ਦੌਰਾਨ ਕਿੰਨੇ ਕਾਗਜ਼ਾਤ ਰੱਦ ਹੁੰਦੇ ਆ, ਉਹਦੇ ਚ ਦੇਖੋ ਕਈ ਜਾਇਜ਼ ਵੀ ਆ ਨਾ। ਹੁਣ ਮੰਨ ਲਓ ਕੋਈ ਤੁਸੀਂ ਗਲਤ ਜਾਣਕਾਰੀ ਭਰੀ ਆ, ਕੋਈ ਪੇਪਰ ਵਰਕ ਤੁਹਾਡਾ ਅੱਧਾ ਅਧੂਰਾ ਹੈ, ਤਾਂ ਠੀਕ ਹੈ, ਸਕਰੂਟਨੀ ਦੇ ਦੌਰਾਨ ਉਹ ਰੱਦ ਠੀਕ ਹੈ, ਉਹ ਜਾਇਜ਼ ਹੈ।
ਜੀ। ਹਾਂ, ਉਹ ਤੇ ਹੂੰ
ਪਰ ਕੁਝ ਜਾਣਬੁੱਝ ਕੇ ਗਲਤ ਕਰੋਗੇ, ਕੋਈ ਕਾਗਜ਼ ਮਿਸ ਕਰੋਗੇ, ਉਹਦੇ ਵਿੱਚੋਂ ਗਾਇਬ ਕਰੋਗੇ, ਤਾਂ ਤੁਸੀਂ ਫਸ ਵੀ ਸਕਦੇ ਆ।
ਹੂੰ
ਤਾਂ ਇਸ ਕਰਕੇ ਹੁਣ ਚਾਂਸ ਇਧਰੋਂ ਘੱਟ ਹੁੰਦਾ, ਵਾਰੋ ਵਾਰ ਜਿਹੜਾ ਝਪਟ ਮਾਰ ਗਰੋਹ ਫਿਰਦਾ ਨਾ, ਉਹ ਤਾਂ ਹੀ ਜ਼ਿਆਦਾ ਸਰਗਰਮ ਹੋਇਆ।
ਜੀ, ਹਾਂ, ਜ਼ਿਆਦਾ ਸਰਗਰਮ ਹੈ। ਖੈਰ ਜੀ, ਸ਼ੁਕਰੀਆ ਦੋਸਤੋ, ਬਹੁਤ ਬਹੁਤ ਮਿਹਰਬਾਨੀ। PB 31 ਬਾਈ ਨਹਿਰ ਬਾਰੇ ਆਪਾਂ ਜ਼ਰੂਰ ਗੱਲ ਕਰਾਂਗੇ, ਪਰ ਜਿਹੜੀ ਆ ਨਹਿਰ ਚੱਲ ਰਹੀ ਹੈ ਰੌਲੇ ਰੱਪੇ ਦੀ, ਇਹਦੇ ਤੇ ਗੱਲ ਕਰ ਲਈਏ ਇੱਕ ਵਾਰੀ ਆਪਾਂ।
ਆ ਲਹਿਰ ਚੱਲ ਰਹੀ ਹੈ ਕਿ ਨਹਿਰ ਕਾਹਦੀ ਆ?
ਜੀ, ਆਪਾਂ ਇਸ ਤੇ ਗੱਲ ਕਰਦੇ ਹਾਂ। ਮਨੂ ਜੀ, ਹੁਣ ਬਹਾਨੇ ਤੇ ਕਲਰਕ ਭਾਵੇਂ ਕੋਈ ਲਾਵੇ, ਪਰ ਚਾਰਜਰ ਵੀ ਰਹਿ ਗਿਆ ਹੋਵੇ ਤੇ ਫਿਰ ਜ਼ਰੂਰੀ ਥੋੜੀ ਆ ਵੀ ਕੰਧ ਟੱਪ ਕੇ ਚਾਰਜਰ ਲੈ ਕੇ ਆਉਣਾ।
ਅੱਛਾ, ਕਹਿੰਦਾ ਚਾਰਜਰ ਰਹਿ ਗਿਆ ਸੀ ਮੇਰਾ, ਚਾਰਜਰ
ਨਹੀਂ, ਇਹ ਕਹਿੰਦੇ ਆ ਵੀ ਕਲਰਕ ਬਹਾਨਾ ਲਾ ਸਕਦਾ, ਪਰ ਇਹ ਜੇ ਬਹਾਨੇ ਨਹੀਂ ਚੱਲਦੇ ਫਿਰ ਜਦੋਂ ਰੌਲਾ ਪਿਆ ਹੋਵੇ।
ਚਾਰਜਰ ਰਹਿ ਗਿਆ। ਇਹ ਵੀ ਵੈਸੇ ਗੱਲ ਠੀਕ ਹੈ, ਅੱਜ ਕੱਲ ਤਕਨੋਲੋਜੀ ਨੇ ਬੰਦਿਆਂ ਨੂੰ ਰਾਹ ਬੜੇ ਦਿੱਤੇ, ਐਸਕੇਪ ਰੂਟ ਬੜਾ, AI ਹੈ, ਚਾਰਜਰ ਰਹਿ ਗਿਆ ਜੀ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ ਜੀ।
ਹੂੰ ਹੂੰ ਜੀ। ਹੂੰ।